ਆਹ ਕੌਣ? ਮੈਸੇਜ। ਮੈਂ ਤੇ ਠੀਕ ਹਾਂ, ਤੁਸੀਂ ਕੌਣ ਹੋ? ਅੱਛਾ, ਤੇ ਤੁਸੀਂ ਕਿੱਥੇ ਰਹਿੰਦੇ ਹੋ? ਤੇ ਤੁਸੀਂ ਕਿੱਥੇ? ਸ਼ਾਇਦ ਨਾ ਇਹ ਮੇਰੇ ਕਾਲਜ ਵਾਲੀ ਆ, ਜਿੱਥੋਂ ਤੱਕ ਮੈਨੂੰ ਲੱਗਦਾ। ਤੁਸੀਂ ਮੇਰੇ ਨਾਲ ਪੜ੍ਹੇ ਹੋ? ਕੌਣ ਹੋ ਸਕਦੀ ਹੈ?
ਚਾਚੀ, ਐ ਵੇਖੋ, ਜਿਹੜਾ ਤੁਸੀਂ ਮੈਨੂੰ ਟੌਪ ਉਸ ਦਿਨ ਲੈ ਕੇ ਦਿੱਤਾ ਸੀ ਨਾ, ਮੈਂ ਉਹੀ ਪਾਇਆ ਵਾ।
ਤੈਨੂੰ ਮੈਂ ਕਿਹਾ ਸੀ ਨਾ, ਇਹ ਤੇਰੇ ਤੇ ਬੜਾ ਸੋਹਣਾ ਲੱਗਣਾ, ਤੂੰ ਐਵੇਂ ਲੈਣ ਹੀ ਨਹੀਂ ਦਈ ਸੀ। ਵੇਖ ਕਿੰਨਾ ਹੀ ਸੋਹਣਾ ਲੱਗਣ ਦਿਆ ਵਾ।
ਚਾਚੀ, ਜੋ ਵੀ ਕਹੋ, ਤੁਹਾਡੀ ਚੁਆਇਸ ਨਾ ਬਹੁਤ ਵਧੀਆ ਹੈਗੀ ਹੈ।
ਚੁਆਇਸ ਵੀ ਵਧੀਆ ਵਾ, ਨਾਲੇ ਤੂੰ ਕਿਹੜਾ ਘੱਟ ਸੋਹਣੀ ਆ, ਤਾਂ ਹੀ ਤੇ ਇੰਨਾ ਸੋਹਣਾ ਲੱਗਣ ਦਿਆ ਤੇਰੇ ਤੇ ਟੌਪ।
ਇਸ਼ਿਕਾ, ਇੱਧਰ ਆ ਜਰਾ ਮੇਰੇ ਕੋਲ।
ਨਾਨੀ, ਕੀ ਹੋਇਆ ਤੁਹਾਨੂੰ? ਤੁਸੀਂ ਇੰਨੇ ਗੁੱਸੇ 'ਚ ਕਿਉਂ ਲੱਗਣ ਦੇ ਜੇ?
ਬੈਠ ਤੇ ਮੇਰੇ ਕੋਲ। ਨਹੀਂ, ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ ਵਾ ਕਿ ਆਪਣੀ ਚਾਚੀ ਕੋਲ ਬਹੁਤਾ ਨਹੀਂ ਬਹਿਣਾ। ਤੇਰੇ ਦਿਮਾਗ 'ਚ ਕੋਈ ਨੁਕਸ ਤੇ ਨਹੀਂ ਪੈ ਗਿਆ? ਨਹੀਂ, ਤੈਨੂੰ ਘਰ 'ਚ ਕੋਈ ਨਹੀਂ ਨਜ਼ਰ ਆਉਂਦਾ ਹੋਰ? ਹਰ ਵੇਲੇ ਚਾਚੀ ਚਾਚੀ ਚੰਬੜੀ ਰਹਿੰਦੀ ਉਹਦੇ ਨਾਲ, ਹਰ ਗੱਲ ਉਹਦੇ ਨਾਲ ਕਰਨੀ। ਨਹੀਂ, ਤੈਨੂੰ ਆਪਣੀ ਮਾਂ ਨਹੀਂ ਨਜ਼ਰ ਆਉਂਦੀ? ਚਾਚੀ ਨੇ ਟੌਪ ਕੀ ਲੈ ਦਿੱਤੀ, ਉਹਦੇ ਨਾਲ ਹੀ ਚੰਬੜੀ ਹੈ। ਤੇ ਆਪਣੀ ਮਾਂ ਨੂੰ ਕਹਿ, ਉਹ ਤੈਨੂੰ ਤੇਰੇ ਮੰਮੀ ਪਾਪਾ ਤੈਨੂੰ ਲੈ ਕੇ ਨਹੀਂ ਕੁਝ ਦਿੰਦੇ? ਉਹਨਾਂ ਨੂੰ ਕਹਿ ਲੈ ਕੇ ਦੇਣ।
ਖਾਣ ਨੂੰ ਹੀ ਚਾਚੀ ਪੁੱਛਣ ਡਈ ਤੇ ਤੇਰੀ ਮਾਂ ਕੁਝ ਨਹੀਂ ਬਣਾ ਕੇ ਦਿੰਦੀ? ਕਰਦੀ ਹੈ ਨਾ ਤੇਰਾ ਸਾਰਾ ਕੁਝ, ਤੇ ਤੂੰ ਕਾਹਦੇ ਲਈ ਉਹਨਾਂ ਨੂੰ ਕਹਿੰਦੀ ਹੈ? ਤੈਨੂੰ ਘਰ 'ਚ ਕੋਈ ਨਹੀਂ ਨਜ਼ਰ ਆਉਂਦਾ ਹੋਰ? ਸਾਰੇ ਬੈਠੇ ਘਰ ਦੇ ਵਿੱਚ, ਚਾਚੀ ਚਾਚੀ, ਮੇਰੀ ਚਾਚੀ, ਮੇਰੀ ਚਾਚੀ, ਹੋਰ ਕੋਈ ਨਹੀਂ ਗਾ ਇੱਥੇ। ਅੱਜ ਤੋਂ ਬਾਅਦ ਜੇ ਤੇ ਮੈਨੂੰ ਦੇਖ ਲਿਆ ਤੁਹਾਨੂੰ ਕਿ ਚਾਚੀ ਨਾਲ ਕੋਈ ਗੱਲ ਕਰਦੇ ਆ, ਚਾਚੀ ਕੋਲ ਬੈਠੇ ਆ ਜਾਂ ਚਾਚੀ ਕੋਈ ਚੀਜ਼ ਮੰਗੀ ਆ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ।
ਨਾਨੀ, ਤੁਸੀਂ ਇਹ ਸਭ ਕੁਝ ਕਿਉਂ ਕਹਿੰਦੇ ਜੇ?
ਬਸ ਮੈਂ ਕਹਿ ਦਿੱਤਾ ਨਾ, ਤੂੰ ਨਹੀਂ ਜਾਣਾ ਉਹਦੇ ਕੋਲ।
ਪਰ ਨਾਨੀ, ਕਿਉਂ ਨਹੀਂ ਜਾਣਾ ਹੁਣ? ਤੁਹਾਨੂੰ ਵੀ ਪਤਾ ਹੈਗਾ ਮੇਰਾ ਚਾਚੀ ਦੇ ਨਾਲ ਕਿੰਨਾ ਪਿਆਰ ਹੈਗਾ ਵਾ।
ਤੇ ਆਪਣੀ ਮਾਂ ਨਾਲ ਨਹੀਂ ਪਿਆਰ ਹੈਗਾ?
ਮੈਂ ਕਦੋਂ ਕਿਹਾ ਮੰਮੀ ਦੇ ਨਾਲ ਪਿਆਰ ਨਹੀਂ ਹੈਗਾ? ਮੈਂ ਮੰਮੀ ਦੇ ਨਾਲ ਵੀ ਤਾਂ ਸਾਰਾ ਦਿਨ ਹੁੰਨੀ ਆ।
ਤੇ ਫੇਰ ਕੀ ਹੈ? ਤੈਨੂੰ ਰੋਕ ਦਿੱਤਾ ਨਾ ਕਿ ਨਹੀਂ ਕਰਨਾ। ਹਰ ਗੱਲ ਬੱਚਿਆਂ ਨੂੰ ਦੱਸਣੀ ਜ਼ਰੂਰੀ ਨਹੀਂ ਹੁੰਦੀ ਤੇ ਬੱਚਿਆਂ ਨੂੰ ਦੱਸੀ।
ਪਰ ਨਾਨੀ।
ਕੀ ਨਾਨੀ ਨਾਨੀ?
ਮੰਮਾ, ਮੈਂ ਆਈ 2 ਮਿੰਟ।
ਕੀ ਹੋਇਆ ਇਸ਼ਿਕਾ? ਇਸ਼ਿਕਾ ਨੂੰ ਕੀ ਹੋਇਆ ਵਾ?
ਕੁਛ ਵੀ ਨਹੀਂ ਹੋਇਆ, ਮੈਂ ਸਮਝਾਣ ਡਈ ਸੀ, ਪਰ ਉਹ ਸਮਝ ਪੱਲੇ ਪੈਂਦਾ ਹੀ ਕੁਛ ਨਹੀਂ। ਜਿਹੜੀ ਗੱਲ ਕੋ ਗੁੱਸਾ ਕਰ ਲੈਂਦੀ।
ਉਹ ਨਾਨੀ, ਤੁਸੀਂ ਗੁੱਸਾ ਨਾ ਕਰਿਆ ਕਰੋ। ਪਤਾ ਕੀ ਆ, ਬੱਚੇ ਵੱਡੇ ਹੋਣ ਡਏ ਆ, ਥੋੜਾ ਉਹਨਾਂ ਦਾ ਸੁਭਾਅ ਇਹੋ ਜਿਹਾ ਹੋ ਜਾਂਦਾ ਹੁੰਦਾ ਹੈ। ਕਈ ਵਾਰੀ ਸਾਡੀ ਵੀ ਗੱਲ ਨਹੀਂ ਮੰਨਦੇ, ਤੇ ਤੁਸੀਂ ਐਵੇਂ ਨਾ ਖਿਜਿਆ ਕਰੋ। ਕੋਈ ਨਹੀਂ, ਸਮਝਾ ਲਿਆ ਕਰੋ ਪਿਆਰ ਨਾਲ। ਅਸੀਂ ਵੀ ਤੇ ਉਹਨੂੰ ਬੜਾ ਕੁਝ ਕਹਿੰਦੇ ਹੀ ਰਹਿੰਦੇ ਆ, ਸਾਡੀ ਸੁਣਦੀ ਕਿੱਥੇ ਆ, ਪਰ ਫੇਰ ਵੀ ਸਾਡਾ ਫਰਜ਼ ਆ ਬੱਚਿਆਂ ਨੂੰ ਸਮਝਾਉਣਾ।
ਇਹੀ ਤੇ ਮੈਂ ਕਹਿੰਨੀ ਪਈ ਕਿ ਸਮਝਾਉਣਾ ਤੇ ਚਾਹੀਦਾ ਨਾ ਬੱਚੇ ਨੂੰ, ਉਹ ਸਮਝਣ ਨੂੰ ਤਿਆਰ ਹੀ ਨਹੀਂ ਹੈਗੀ।
ਨਹੀਂ ਨਹੀਂ, ਸਮਝ ਜਾਏਗੀ, ਤੁਸੀਂ ਟੈਨਸ਼ਨ ਨਾ ਲਓ। ਲਓ ਫੜੋ ਆਪਣੀ ਚਾਹ ਪੀਓ। ਤੇ ਮੇਰੀ ਗੱਲ ਸੁਣੋ, ਅੱਜ ਕਿਰਨ ਨਹੀਂ ਨਜ਼ਰ ਆਣ ਡਈ।
ਬੈਠੀ ਸੀ ਇੱਥੇ ਹੀ, ਹੁਣੇ ਉੱਠ ਕੇ ਗਈ ਆਪਣੇ ਕਮਰੇ। ਕੰਮ ਕੁੰਮ ਤੇ ਕਰਦੀ ਨਹੀਂ, ਇੱਧਰ ਉੱਧਰ ਘੁੰਮਦੀ ਰਹਿੰਦੀ ਹੈ, ਵਿਹਲੀ ਜਿਹੀ ਤੇ ਹੈਗੀ ਹੈ।
ਸਹੀ ਕਿਹਾ ਨਾਨੀ।
ਹਾਂ।
ਕੋਈ ਕੰਮ ਕਰਦੀ ਨਹੀਂ, ਉਹਦੇ ਤੇ ਬਸ ਹੱਥ 'ਚ ਬਹਾਨਾ ਹੀ ਆਇਆ ਹੋਇਆ ਜੀ। ਇੱਕ ਚਾਹ ਦਾ ਕੱਪ ਵੀ ਬਣਾਉਣ ਨੂੰ ਔਖਾ ਜੇ। ਤੇ ਮੰਮੀ ਤਾਂ ਕਦੀ ਉਹਨੂੰ ਕਹਿੰਦੇ ਨਹੀਂ। ਹੁਣ ਤੁਹਾਨੂੰ ਵੀ ਤੇ ਇੱਥੇ ਰਹਿੰਦਿਆਂ ਕਿੰਨੇ ਦਿਨ ਹੋ ਗਏ, ਤੁਸੀਂ ਵੇਖਿਆ ਮੰਮੀ ਨੇ ਉਹਨੂੰ ਕੋਈ ਕੰਮ ਕਿਹਾ ਹੋਵੇ?
ਮੰਮੀ ਨਹੀਂ ਕਹਿੰਦੀ ਤੇ ਮੈਨੂੰ ਤੇ ਤਰਸ ਆਉਂਦਾ ਹੀ ਪੁੱਤ ਤੇਰੇ ਤੇ, ਸਾਰਾ ਕੰਮ ਤੇ ਬੋਝ ਤੇਰੇ ਤੇ।
ਤੇ ਹੋਰ ਕੀ ਨਾਨੀ।
ਤੈਨੂੰ ਕਰਨਾ ਪੈਂਦਾ ਸਾਰੇ ਕੰਮ।
ਤੇ ਹੋਰ।
ਅੱਗੇ ਵੀ ਤੂੰ ਕਰਨੀ ਤੇ ਹੁਣ ਵੀ ਤੂੰ ਹੀ ਕਰਨੀ। ਇਹਦੇ ਆਉਣ ਦਾ ਕੋਈ ਫਾਇਦਾ ਥੋੜੀ ਹੋਇਆ ਸਾਨੂੰ।
ਚਲੋ ਕੋਈ ਗੱਲ ਨਹੀਂ ਨਾਨੀ, ਹੁਣ ਕੋਈ ਨਾ ਕਰੇ ਤੇ ਮੈਨੂੰ ਹੀ ਕਰਨਾ ਪੈਣਾ ਮੈਂ।
ਪੁੱਤ ਦੇਖ, ਮੇਰੇ 'ਚ ਵੀ ਨਹੀਂ ਹਿੰਮਤ ਹੈਗੀ ਮੈਂ ਤੇਰੀ ਕੋਈ ਮਦਦ ਕਰਾ ਸਕਾਂ। ਤੂੰ ਇਸ ਤਰ੍ਹਾਂ ਕਰ, ਮੈਂ ਇੱਥੇ ਬੈਠੀ ਹੁੰਨੀ, ਮੈਨੂੰ ਇੱਥੇ ਹੀ ਸਬਜ਼ੀ ਭਾਜੀ ਦੇ ਦੇ, ਮੈਂ ਕੱਟ ਦਿਆ ਕਰਾਂਗੀ। ਮੇਰੇ ਗੋਡੇ ਵੀ ਕੰਮ ਨਹੀਂ ਨਾ ਕਰਦੇ, ਤੈਨੂੰ ਪਤਾ ਹੀ ਹੈ।
ਕੋਈ ਗੱਲ ਨਹੀਂ ਨਾਨੀ।
ਹਾਂ।
ਕੋਈ ਤੇ ਹੈਗਾ ਮੇਰਾ ਸਾਥ ਦੇਣ ਵਾਲਾ।
ਨਹੀਂ, ਤੂੰ ਫੜਾ ਦੇ, ਮੈਂ ਸਾਰਾ ਲਸਣ ਲੁਸਣ ਪਿਆਜ਼ ਸਭ ਛਿੱਲ ਦਿਆ ਕਰਾਂਗੀ।
ਹਲੋ ਚਾਹ ਤੇ ਫੜੋ, ਮੇਰਾ ਹੱਥ ਥੱਕ ਗਿਆ ਜੇ।
ਲਿਆ। ਲਿਆ ਪੁੱਤ ਲਿਆ। ਮੇਰੀ ਰਾਣੀ ਬੇਟੀ।
ਚਲ ਐਸੇ ਬਹਾਨੇ ਨਾਨੀ ਵਿਹਲੀ ਬੈਠੀ ਰਹਿੰਦੀ ਹੈ, ਕੋਈ ਕੰਮ ਤੇ ਕਢਾਈਏ ਇਹਦੇ ਕੋਲੋਂ, ਬੈਠੇ ਬੈਠੇ ਹੀ ਸਹੀ।
ਹਾਏ ਰੱਬਾ, ਕੀ ਕੀ ਕਰਾਂ ਮੈਂ, ਕਿੰਨਾ ਖਲੇਰਾ ਪਿਆ ਰਸੋਈ 'ਚ। ਆ ਵੀ ਇੱਥੇ ਸਮਾਨ ਲਿਆਂਦਾ, ਸੁੱਟ ਛੱਡਿਆ। ਆ ਬੰਦਾ ਪੁੱਛੇ ਸਮਾਨ ਸਾਂਭਣ ਵਾਲਾ ਵੀ ਕੋਈ ਨਹੀਂ ਹੈਗਾ ਕਿ ਰਸੋਈ 'ਚ ਵੜ ਕੇ ਵੇਖ ਲਈਏ ਕਿ ਆ ਬਾਜ਼ਾਰੋਂ ਸਮਾਨ ਆਇਆ, ਸਾਂਭ ਹੀ ਲਈਏ। ਤੇਲ ਦੀ ਬੋਤਲ ਵੀ ਉੱਥੇ ਸਜਾਈ ਪਈ ਹੈ। ਇੱਧਰ ਚਾਹ ਧਰੀ ਆ, ਹੁਣ ਇਸ਼ਿਕਾ ਨੇ ਪਾਸਤੇ ਵਾਸਤੇ ਕਹਿ ਦਿੱਤਾ। ਸਬਜ਼ੀ ਵੀ ਚਲੋ ਬਣ ਹੀ ਚੱਲੀ ਹੈ। ਬੰਦਾ ਸੱਚੀ ਪਾਗਲ ਹੋ ਜਾਂਦਾ ਸਵੇਰ ਤੋਂ ਲੈ ਕੇ ਰਾਤ ਤੱਕ। ਪਾਸਤਾ ਵੀ ਬਣ ਹੀ ਜਾਏਗਾ, ਹੁਣ ਸਾਨੂੰ ਸਬਜ਼ੀਆਂ ਵੀ ਕੱਟਣੀਆਂ।
ਦੀਦੀ।
ਹਾਂਜੀ।
ਕੀ ਕਰਨ ਦੇ ਜੇ? ਪਾਸਤਾ ਬਣਾਉਂਦੇ ਜੇ?
ਹਾਂ, ਪਾਸਤਾ।
ਅੱਛਾ ਅੱਛਾ, ਮੇਰੇ ਲਈ ਵੀ ਥੋੜਾ ਜਿਹਾ ਬਣਾ ਲਿਓ, ਮੇਰਾ ਵੀ ਬੜਾ ਜੀ ਕਰਨ ਦਿਆ ਵਾ।
ਓਹੋ, ਤੂੰ ਨਾ ਬਹੁਤਾ ਆਪਣਾ ਜੀ ਜੂ ਨਾ ਵੇਖਿਆ ਕਰ। ਹੁਣ ਜੇ ਪਾਸਤਾ ਅੱਜ ਬਣਦਾ ਪਿਆ ਤੇ ਤੇਰਾ ਵੀ ਅੱਜ ਹੀ ਜੀ ਕਰਨਾ ਸੀ, ਅੱਗੇ ਤੇ ਤੂੰ ਕਦੀ ਨਹੀਂ ਕਿਹਾ, ਕਿਉਂਕਿ ਤੈਨੂੰ ਆਪ ਬਣਾਉਣਾ ਪੈਣਾ ਸੀ ਨਾ। ਨਾ ਮੇਰੀ ਗੱਲ ਸੁਣ, ਹਾਲੇ ਤੇ ਮੈਂ ਬੋਇਲ ਹੀ ਧਰਿਆ ਵਾ। ਆਹ ਪਈਆਂ ਸਬਜ਼ੀਆਂ, ਆ ਫੜ ਪਿਆਜ਼ ਛਿੱਲ, ਆ ਸਬਜ਼ੀਆਂ ਕੱਟ, ਆ ਵੇ ਗਾਜਰ ਗੁੱਜਰ ਵੀ ਪਈ ਹੋਣੀ, ਹਾਲੇ ਤੇ ਮੈਂ ਹੀ ਕੱਢੀਆਂ ਨੇ। ਕਿੰਨਾ ਤੇ ਮੈਨੂੰ ਕੰਮ ਹੈਗਾ ਵਾ। ਆ ਵੀ ਵੇਖ, ਉਹ ਵੀ ਵੇਖ, ਸਾਰਾ ਵੇਖਣਾ, ਖਲੇਰਾ ਵੀ ਰਸੋਈ 'ਚ ਪਿਆ। ਉਂਝ ਤੇ ਤੂੰ ਕਦੀ ਰਸੋਈ 'ਚ ਆਉਂਦੀ ਨਹੀਂ, ਤੇ ਅੱਜ ਪਾਸਤੇ ਦਾ ਨਾਂ ਸੁਣ ਲਿਆ ਜਾਂ ਖੁਸ਼ਬੂ ਆ ਗਈ ਹੋਣੀ ਹੈ ਤੇ ਆ ਗਈ ਹੈ।
ਦੀਦੀ, ਤੁਸੀਂ ਮੈਨੂੰ ਦੱਸ ਦੇਣਾ ਸੀ ਕੰਮ, ਮੈਂ ਕਰ ਹੀ ਦੇਣਾ ਸੀਗਾ।
ਨਾ ਤੂੰ ਕੋਈ ਪ੍ਰਾਹੁਣੀ ਆ ਘਰ ਵਿੱਚ, ਤੈਨੂੰ ਦੱਸ ਦੇਣਾ ਸੀ? ਬੰਦੇ ਦਾ ਆਪਣਾ ਵੀ ਕੋਈ ਨੂੰਹ ਧੀ ਦਾ ਘਰ 'ਚ ਫਰਜ਼ ਹੁੰਦਾ ਏ। ਮੈਨੂੰ ਕੋਈ ਸਵੇਰੇ ਉੱਠ ਕੇ ਸਾਰੇ ਦੱਸਣ ਆਉਂਦੇ ਆ ਕਿ ਤੂੰ ਰਸੋਈ 'ਚ ਜਾਣਾ ਹੈ ਤੇ ਆਹ ਕਰ ਲਈ, ਜਾਣਾ ਤੇ ਉਹ ਕਰ ਲਈ। ਸਵੇਰ ਤੋਂ ਲੱਗੀ ਹੋਈ ਆ ਮੈਂ। ਆਵੇ ਹਲੇ ਦਾਲ ਵੀ ਆਵੇ, ਆਵੇ ਆ ਨਜ਼ਰ ਆਣ ਡਈ ਆ, ਹਲੇ ਦਾਲ ਬਣਾਉਣੀ ਬਾਕੀ ਆ, ਚਾਵਲ ਧਰਨੇ ਆ। ਸੱਚੀ ਮੇਰਾ ਤੇ ਸਿਰ ਦੁਖਣ ਡਿਆ, ਮੈਂ ਤੇ ਚਾਹ ਧਰੀ ਆਪਣੇ ਵਾਸਤੇ। ਮੰਮੀ ਨੇ ਵੀ ਕਦੀ ਆ ਕੇ ਵੇਖਣਾ ਥੋੜੀ ਹੁੰਦਾ ਰਸੋਈ ਵਿੱਚ, ਆਰਡਰ ਕਰਨੇ ਹੁੰਦੇ ਆ। ਤੇ ਤਾਂ ਤੁਸੀਂ ਆ ਗਏ ਜੇ।
ਚਲੋ ਮੈਂ ਕੱਟ ਦਿੰਨੀ ਆ ਪਿਆਜ਼, ਹੋਰ ਕੋਈ ਕੰਮ ਹੋਏਗਾ ਮੈਨੂੰ ਦੱਸ ਦਿਓ।
ਹੁਣ ਤੇ ਹੋ ਹੀ ਗਿਆ ਕੰਮ, ਹੁਣ ਦੱਸ ਦਿਓ। ਸਵੇਰੇ ਨੀ ਤੈਨੂੰ ਯਾਦ ਆਂਦਾ? ਨਾਲੇ ਨਾ ਆ ਬਹੁਤੇ ਸਵਾਦ ਲੈਣੇ ਹੁਣ ਤੂੰ ਛੱਡ ਦੇ। ਆ ਗਈ ਮਹਾਰਾਣੀ, ਆ ਗਈ ਮਹਾਰਾਣੀ। ਮੇਰਾ ਵੀ ਬੜਾ ਜੀ ਕਰਦਾ ਪਿਆ ਦੀਦੀ ਪਾਸਤਾ ਖਾਣ ਤੇ। ਜੀ ਕਰਦਾ ਤੇ ਬਣਾ ਲੈ, ਪਰ ਬੰਦਾ ਦੂਜੇ ਨੂੰ ਵੀ ਪੁੱਛ ਲਵੇ, ਦੀਦੀ ਤੁਹਾਨੂੰ ਵੀ ਬਣਾ ਦਿਆਂ। ਮੰਮੀ ਵੀ ਪਤਾ ਨਹੀਂ ਏਦਾਂ ਕਰਦੇ ਪਏ ਜਿਵੇਂ ਪਤਾ ਨਹੀਂ ਕੀ ਹੋਵੇ।
ਤੈਨੂੰ ਇੱਕ ਵਾਰੀ ਕਿਹਾ ਸਮਝ ਨਹੀਂ ਲੱਗਦੀ?
ਕੀ ਹੋਇਆ ਨਾਨੀ ਜੀ?
ਮੈਂ ਤੈਨੂੰ ਕਿਹਾ ਸੀ ਨਾ ਕਿ 9 ਮਹੀਨੇ ਤੂੰ ਸ਼ੀਸ਼ਾ ਨਹੀਂ ਦੇਖਣਾ, ਤੇ ਤੈਨੂੰ ਪਤਾ ਲੱਗਦਾ ਫੇਰ ਤੂੰ ਸ਼ੀਸ਼ੇ ਤੇ ਕੀ ਆ ਗਈ ਹੈ?
ਮੈਂ ਤੇ ਪਿਆਜ਼ ਕੱਟਣ ਦੀ ਮੇਰੀ ਅੱਖਾਂ 'ਚ ਲੱਗਣ ਡਈ ਬਹੁਤ ਜ਼ਿਆਦਾ, ਮੈਂ ਤੇ ਮੂੰਹ ਧੋਣ ਆਈ ਸੀ ਆਪਣਾ।
ਮੂੰਹ ਨੀ ਸ਼ੀਸ਼ੇ ਅੱਗੇ ਨਹੀਂ ਧੋਣਾ, ਮੂੰਹ ਉਸ ਤਰ੍ਹਾਂ ਵੀ ਧੋਤਾ ਜਾ ਸਕਦਾ। ਤੇਰੀ ਸੱਸ ਹੈਗੀ ਬੇਵਕੂਫ, ਲੁੰਜੀ ਜੀ ਹੈ, ਉਹਨੂੰ ਪਤਾ ਹੀ ਨਹੀਂ ਲੱਗਦਾ। ਮੈਂ ਇਹਨੂੰ ਸਮਝਾਣਾ ਵਾ। ਮੇਰੀ ਗੱਲ ਸੁਣ ਲੈ, ਜੇ ਤੂੰ ਸਮਝਦੀ ਤਾਂ ਠੀਕ ਹੈ, ਮੈਂ ਨਹੀਂ ਤੇ ਸਾਰੇ ਘਰ ਦੇ ਸ਼ੀਸ਼ੇ ਦਾ ਤੋੜ ਭੰਨ ਕੇ ਤੇ ਬਾਹਰ ਸੁੱਟ ਦੇਣੇ। ਨਹੀਂ ਸਾਨੂੰ ਇਹੋ ਜਿਹਾ ਬੱਚਾ ਦੇਣਾ ਈ, ਜਿਹਦੇ ਮੂੰਹ ਤੇ ਦਾਗ ਹੋਣ। ਕਿੰਨੀ ਵਾਰੀ ਸਿਮਰਨ ਨੂੰ ਕਿਹਾ ਇਹਨੂੰ ਸਮਝਾ, ਲੁੰਜੀ ਜੀ ਬੈਠੀ ਰਹਿੰਦੀ ਹੈ, ਸਮਝਾਉਂਦੀ ਨਹੀਂ ਉਹਨੂੰ। ਚੱਲ ਆਪਣੇ ਕਮਰੇ। ਹੁਣ ਵੇਖਦੀ ਕਿਸ ਤਰ੍ਹਾਂ ਨਹੀਂ ਸੁਧਰਦੀ, ਇਹਨੂੰ ਤਾਂ ਮੈਂ ਸੁਧਾਰ ਕੇ ਹੀ ਜਾਊਂਗੀ। ਐਵੇਂ ਨਹੀਂ ਮੈਂ ਬੈਠੀ ਇੱਥੇ, ਵਿਹਲੀ ਨਹੀਂ, ਇਹਦੇ ਪਿੱਛੇ ਬੈਠੀ ਆ ਕਿ ਇਹੋ ਜਿਹਾ ਬੱਚਾ ਨਾ ਦੇ ਦੇਵੇ ਸਾਨੂੰ ਕਿਤੇ।
ਗੁੱਸੇ 'ਚ।
ਬੈਠੀ ਰਵੀਂ, ਕੁਛ ਨਾ ਕਰੀ।
ਉਹ ਮੰਮੀ ਜੀ, ਹੁਣ ਕੀ ਹੋਇਆ?
ਤੇ ਤੈਨੂੰ ਜੋ ਮੈਂ ਕਿਹਾ ਸੀ ਸਾਰੇ ਸ਼ੀਸ਼ੇ ਢੱਕ ਦੇ, ਤੂੰ ਢੱਕਿਆ?
ਕਾਹਦੇ ਵਾਸਤੇ?
ਤੈਨੂੰ ਕਿਹਾ ਨਹੀਂ ਇਹਨੂੰ
ਸਾਰੇ ਅੰਨੇ ਕਰਦੀ ਏ ਸ਼ੀਸ਼ਿਆਂ ਨੂੰ।
ਅੰਨਿਆ ਕੀ ਕਰਨਾ? ਤੈਨੂੰ ਕਿਹਾ ਨਾ 9 ਮਹੀਨੇ ਦਾ ਧਿਆਨ ਰੱਖਣਾ, ਸ਼ੀਸ਼ੇ ਅੱਗੇ ਜਾਵੇ ਨਾ।
ਹਾਂ। ਉਹ ਮੰਮੀ ਜੀ, ਉਹ ਤੁਸੀਂ ਕਿਹੜੀ ਸਦੀ 'ਚ ਰਹਿੰਦੇ ਪਏ ਹੋ?
ਐਸੇ ਸਦੀ ਰਹਿਣੀ ਪਈ ਆ।
ਮੈਨੂੰ ਤੇ ਨਹੀਂ ਲੱਗਦਾ ਤੁਸੀਂ, ਮੈਨੂੰ ਤੇ ਲੱਗਦਾ ਸੰਨ 47 ਤੋਂ ਵੀ ਪਿੱਛੇ ਚਲੇ ਗਏ ਹੋ।
ਅੱਛਾ ਠੀਕ ਹੈ, ਮੈਨੂੰ ਨਾ ਕੋਈ ਮੁੜ ਕੇ ਜੇ ਇਹੋ ਜਿਹੀ ਔਲਾਦ ਪੈਦਾ ਹੋ ਗਈ ਤੇ।
ਨਹੀਂ ਕਹਿੰਦੇ ਤੁਹਾਨੂੰ, ਨਹੀਂ ਕੋਈ ਕਹਿੰਦਾ। ਵੇਖੋ ਮੰਮੀ ਜੀ, ਕਿਰਨ ਰੋਂਦੀ ਹੋਈ ਗਈ ਹੈ, ਉਹਦੇ ਦਿਲ ਨੂੰ ਇੰਨੀ ਠੇਸ ਨਾ ਪਹੁੰਚਾਓ, ਨਾ ਪਹੁੰਚਾਓ ਕਿ ਵਿਚਾਰੀ ਦੁਖੀ ਹੋ ਕੇ ਨਾ ਉਹ ਕਿਹਨੂੰ ਕਵੇਗੀ। ਉਹ ਤਾਂ ਹੁਣ ਰੋਂਦੀ ਵੀ ਹੋਈ ਨਾ, ਮੈਨੂੰ ਨਹੀਂ ਲੱਗਦਾ ਕਿ ਉਹਦਾ ਕੋਈ ਹਮੇ ਇੱਥੇ ਖਲੋਤਾ ਹੈ ਤੇ ਵਿਚਾਰੀ ਨੂੰ ਕੋਈ ਚੁੱਪ ਵੀ ਕਰਾ ਦੇਗਾ। ਥੋੜਾ ਤਰਸ।
ਤੂੰ ਕਾਹਦੇ ਲਈ ਹੈ? ਮੇਰੀ ਗੱਲ ਸੁਣ ਲੈ, ਮੈਂ ਤਾਂ ਤੈਨੂੰ ਸਮਝਾਇਆ ਕਿ ਤੂੰ ਨਹੀਂ ਉਹਨੂੰ ਵੇਖਣ ਦੇਣਾ ਸ਼ੀਸ਼ਾ, ਤੂੰ ਸਮਝਾ ਨਹੀਂ ਸਕਦੀ ਉਹਨੂੰ?
ਕੀ ਸੁਣਾ? ਮੈਂ ਨਹੀਂ ਰੋਕਣਾ ਉਹਨੂੰ, ਨਹੀਂ ਰੋਕਣਾ ਮੈਂ।
ਕਿਉਂ ਨਹੀਂ ਰੋਕਣਾ?
ਤੁਸੀਂ ਉਹਦੇ ਦੁਸ਼ਮਣ ਹੋ, ਮੈਂ ਉਹਦੀ ਦੁਸ਼ਮਣ ਨਹੀਂ ਹੈਗੀ, ਸਿੱਧੀ ਗੱਲ ਹੈ।
ਅੱਛਾ, ਮੈਂ ਦੁਸ਼ਮਣ ਆ ਉਹਦੀ?
ਮੈਨੂੰ ਨਹੀਂ ਜੇ ਪਤਾ, ਪਰ ਨਾ ਵੇਖੋ ਮੰਮੀ ਜੀ, ਮੇਰੀ ਗੱਲ ਸੁਣੋ, ਜੋ ਵੀ ਤੁਸੀਂ ਉਹਨੂੰ ਕਹਿਣਾ, ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਤੁਸੀਂ ਨਾ ਕਹੋ, ਤੁਸੀਂ ਵੱਡੇ ਹੋ, ਤੁਸੀਂ ਕੁਝ ਵੀ ਕਹਿ ਸਕਦੇ ਹੋ ਬੱਚਿਆਂ ਨੂੰ, ਲੇਕਿਨ ਇੱਕ ਚੀਜ਼ ਦੀ ਲਿਮਟ ਹੁੰਦੀ ਹੈ ਪਿਆਰ ਨਾਲ। ਮੈਂ
ਤੇ ਲਿਮਟ ਕੀ ਕਿਹਾ? ਉਹਨੂੰ ਪਹਿਲਾਂ ਹੀ ਸਮਝਾਇਆ ਸੀ, ਪੁੱਤਰ 9 ਮਹੀਨੇ ਸ਼ੀਸ਼ਾ ਨਹੀਂ ਵੇਖਣਾ। ਤੇ ਫੇਰ
ਜੇ ਤੁਸੀਂ ਪੁੱਤਰ ਕਹਿ ਕੇ ਸਮਝਾਇਆ ਹੁੰਦਾ ਨਾ ਤੇ ਬੀਜੀ ਮੰਮੀ ਜੀ ਉਹ ਵੇਖਦੀ ਵੀ ਨਾ ਸ਼ੀਸ਼ਾ, ਲੇਕਿਨ ਤੁਸੀਂ ਨਾ ਜਿੱਦ ਫੜ ਲਈ ਹੋਈ ਹੈ ਕਿ ਮੈਂ ਉਹਨੂੰ ਜੀਣ ਨਹੀਂ ਦੇਣਾ।
ਮੇਰੀ ਗੱਲ ਸੁਣ ਲੈ, ਮੈਂ ਨਹੀਂ ਨਾ ਪੁੱਤਰ ਕਹਿ ਕੇ ਕਿਹਾ, ਮੈਂ ਨਹੀਂ ਨਾ ਕਿਹਾ, ਤੂੰ ਪੁੱਤਰ ਕਹਿ ਕੇ ਸਮਝਾ ਲੈ।
ਸੁਣਾਓ ਹੁਣ ਕੀ ਅੜਕ ਰਹਿ ਗਿਆ? ਮੈਂ ਸਮਝਾ ਲਾਂਗੀ, ਕੋਈ ਗੱਲ ਨਹੀਂ।
ਹਾਂ, ਸਮਝਾ ਲੈ, ਤੈਨੂੰ ਕਹਿ ਦੀ 9 ਮਹੀਨੇ ਸ਼ੀਸ਼ਾ ਨਹੀਂ ਵੇਖਣਾ।
ਮੈਂ ਇਹ ਬੰਦਿਸ਼ ਨਹੀਂ ਲਾ ਸਕਦੀ ਉਹਦੇ ਤੇ, ਉਹ ਖਰੀਦੀ ਹੋਈ ਹੈ ਮੇਰੀ, ਮੈਂ ਕਿਉਂ ਉਹਦੇ ਤੇ ਬੰਦਿਸ਼ ਲਾਵਾਂ?
ਨਹੀਂ ਤੂੰ ਕੀ ਸਮਝਾਣਾ? ਕੀ ਨਹੀਂ ਕੀ ਸਮਝਾਣਾ ਈ ਫਿਰ ਉਹਨੂੰ?
ਮੰਮੀ ਜੀ ਤੁਸੀਂ ਕਿਹੜੀ ਗੱਲ ਚਾਹੁੰਦੇ ਹੋ, ਤੁਸੀਂ ਕੀ ਕਰਨਾ ਚਾਹੁੰਦੇ ਹੋ, ਮੈਨੂੰ ਪਹਿਲੇ ਇਹ ਸਮਝਾਓ। ਤੁਸੀਂ ਕਰਨਾ ਕੀ ਚਾਹੁੰਦੇ ਜੇ?
ਮੈਂ ਹੀ ਕਰਨਾ ਚਾਹੁੰਦੀ ਕਿ ਸ਼ੀਸ਼ਾ ਨਾ ਵੇਖੇ 9 ਮਹੀਨੇ, ਸਾਨੂੰ ਸੋਹਣਾ ਸੁਨੱਖਾ ਬੱਚਾ ਚਾਹੀਦਾ ਈ, ਹੀਰੇ ਵਰਗਾ।
ਤੁਸੀਂ ਕੀ ਕਰਨਾ? ਤੁਸੀਂ ਨਹੀਂ, ਇਹ ਤੁਸੀਂ ਡਾਇਰੈਕਟ ਕੀਤਾ ਹੋਇਆ ਹੈ, ਤੁਸੀਂ ਰੱਬ ਦੇ ਘਰ ਜਾ ਕੇ ਵੇਖਿਆ ਹੋਇਆ ਕਿ ਸੋਹਣਾ ਸੁਨੱਖਾ ਹੀ ਬੱਚਾ ਹੋਏਗਾ।
ਮੰਮੀ,
ਕਈ ਮਾਂ ਪਿਓ, ਪੂਜਾ ਇੱਕ ਮਿੰਟ ਚੁੱਪ ਕਰ ਦੋ,
ਮੰਮੀ ਹੌਲੀ ਬੋਲੋ। ਨਾਨੀ ਸਹੀ ਕਹਿੰਦੇ ਪਏ ਬਿਲਕੁਲ, ਤੁਸੀਂ ਸਮਝਦੇ ਕਿਉਂ ਨਹੀਂ ਹੈ ਨਾ ਨਾਨੀ? ਉਹ
ਮੈਂ ਤੇ ਭਲੇ ਲਈ ਕਹਿੰਦੀ, ਉਹਦੇ ਭਲੇ ਲਈ ਕਹਿੰਦੀ ਪਈ ਆ।
ਤੁਸੀਂ ਭਲਾ ਨਾ ਸੋਚੋ ਮੰਮੀ ਜੀ, ਤੁਸੀਂ ਮੈਂ ਆਪਣਾ ਭਲਾ ਆਪੇ ਕਰ ਲਊ।
ਨਾਨੀ, ਮੰਮੀ ਦੀ ਅਕਲ ਤੇ ਨਾ ਪਰਦਾ ਪੈ ਗਿਆ।
ਪੜਦਾ ਪੈ ਗਿਆ, ਇਹਨੂੰ ਪੜਦਾ ਹੀ ਪਿਆ
ਮੰਮੀ ਤੁਸੀਂ ਉਹ
ਪੂਜਾ,
ਹੈ।
ਤੁਹਾਡੇ ਤੋਂ ਵੱਡੇ ਆ, ਸਿਆਣੇ ਆ, ਉਹ ਸਾਡਾ ਭਲਾ ਸੋਚਦੇ ਆ,
ਤੇਰੀ ਮਾਂ ਨਹੀਂ ਆ, ਤਜਰਬਾ ਹੈਗਾ।
ਮੈਨੂੰ ਤਾਂ ਪਤਾ ਹੀ ਨਹੀਂ ਸੀ ਮੇਰੀ ਮਾਂ ਹੈ, ਮੈਂ ਤੇ ਭੁੱਲ ਗਈ ਸੀ।
ਅੱਛਾ,
ਉਹ ਸਾਡਾ ਭਲਾ
ਇਹ
ਭੁੱਲੀ ਹੋਈ ਹੈ।
ਸੋਚਦੇ ਆ।
ਹਾਂ, ਇਹ ਪੂਜਾ ਤੈਨੂੰ ਸਮਝਾਉਣਾ ਪੈਣਾ ਮੈਨੂੰ ਕਿ ਮੇਰੀ ਮਾਂ ਹੈ, ਹੈਨਾ? ਮੈਨੂੰ ਤੇ ਪਤਾ ਹੀ ਨਹੀਂਗਾ ਨਾ।
ਨਹੀਂ ਮੰਮੀ,
ਤੈਨੂੰ ਮੈਨੂੰ ਲੱਗਦਾ ਤੈਨੂੰ ਜ਼ਿਆਦਾ ਨਹੀਂ ਅਕਲਾਂ ਆ ਗਈਆਂ ਇਸ ਘਰ 'ਚ। ਹੁਣ ਜਦੋਂ ਦੇ ਇਹ ਮੰਮੀ ਜੀ ਆਏ ਨੇ ਇੱਥੇ, ਉਦੋਂ ਹੀ ਤੈਨੂੰ ਜ਼ਿਆਦਾ ਅਕਲ ਨਹੀਂ ਆ ਗਈ
ਅਕਲ ਤੇ ਮੰਮੀ ਆਪੇ ਆਣੀ ਆ। ਬਾਹਰ ਅੰਦਰ ਅਸੀਂ ਜਾਂਦੇ ਆ, ਥਾਂ ਥਾਂ ਤੇ ਅਸੀਂ ਖਲੋਣਾ ਹੁੰਦਾ ਵਾ, ਗੱਲਾਂ ਸਾਨੂੰ ਸੁਣਨੀਆਂ ਪੈਂਦੀਆਂ ਵਾ। ਆਪ ਤੇ ਤੁਸੀਂ ਅੰਦਰ ਵੜ ਕੇ ਬੈਠੇ ਰਹਿੰਦੇ ਹੋ।
ਨਾ। ਕਿਹੜੀਆਂ ਗੱਲਾਂ ਤੈਨੂੰ ਸੁਣਨੀਆਂ ਪੈਂਦੀਆਂ ਨੇ?
ਔਰ ਜਦੋਂ ਦੀ ਕਿਰਨ ਆਈ ਹੈ ਨਾ, ਅਸੀਂ ਬਹੁਤ ਕੁਝ ਸੁਣਦੇ ਪਏ ਆ, ਹੱਲੇ ਤੱਕ ਸੁਣਦੇ ਆਏ ਆ।
ਕਿ
ਕੋਈ ਨਾ ਕੋਈ ਸਾਨੂੰ ਕੋਈ ਗੱਲ ਆ ਹੀ ਜਾਂਦਾ ਵਾ।
ਕਿਸ ਗੱਲ ਤੋਂ? ਕਿਹੜੀ ਗੱਲ ਤੋਂ?
ਲੈ ਨਾਨੀ, ਹੱਲੇ ਤੱਕ ਇਹਨਾਂ ਨੂੰ ਪਤਾ ਹੀ ਨਹੀਂ
ਨਹੀਂ, ਇਹਨੂੰ ਪਤਾ ਹੀ ਨਹੀਂ
ਨਹੀਂ,
ਲੱਗਣਾ।
ਹੈ, ਇਹਨੂੰ ਨਹੀਂ ਪਤਾ ਹੈਗਾ।
ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦੀ ਕਿਸ ਗੱਲ ਤੋਂ।
ਤੇ ਸੁਣ ਲਓ ਫਿਰ, ਜਿਹੜਾ ਉਹਦੇ ਮੂੰਹ ਤੇ ਐਡਾ ਵੱਡਾ ਦਾਗ ਆ, ਲੈਂਦਾ ਜੀ ਉਹਨੂੰ।
ਪੂਜਾ, ਇੰਨਾ ਹੰਕਾਰ ਆਪਣੇ ਸੁਨੱਪ ਦਾ ਚੰਗਾ ਨਹੀਂ ਹੁੰਦਾ। ਇਸ ਚੀਜ਼ ਦਾ ਹੰਕਾਰ ਨਾ ਕਰੋ ਤੁਸੀਂ, ਉਹ ਵੀ ਆਪਣੀ ਦੇਹ ਤੇ ਮਾਨ, ਦੇਹ ਦਾ ਮਾਨ ਨਹੀਂ ਚੰਗਾ ਹੁੰਦਾ।
ਅਸੀਂ ਕੋਈ ਹੰਕਾਰ ਨਹੀਂ ਕਰਦੇ। ਮੰਮੀ, ਤੁਸੀਂ ਗੱਲਾਂ ਵਿੱਚ ਨਾ ਹੋਰ ਨਾ ਉਲਝਾਓ।
ਹਾਂ
ਅਸੀਂ ਕੋਈ ਹੰਕਾਰ ਦੀ ਗੱਲ ਨਹੀਂ ਕਰਦੇ ਪਏ, ਅਸੀਂ ਉਹਦੇ ਮੂੰਹ ਤੇ ਦਾਗ ਦੀ ਗੱਲ ਕਰਦੇ ਪਏ ਆ।
ਪੂਜਾ, ਮੇਰੀ ਇੱਕ ਗੱਲ ਸੁਣ ਲੈ, ਮੇਰੀ ਇੱਕ ਗੱਲ ਸੁਣ ਲੈ, ਤੂੰ ਨਾ ਮੇਰੇ ਨਾਲ ਜ਼ਬਾਨ ਲੜਾਈ ਬੰਦ ਕਰ ਦੇ।
ਉਹ ਗੱਲ ਤੇ ਤੁਸੀਂ ਆਉਂਦੇ ਹੀ ਨਹੀਂ।
ਮੈਂ ਤੈਨੂੰ ਪੰਜਾਬੀ ਸਮਝਾਉਂਦੀ ਪਈ ਹਾਂ।
ਤੇ ਤੂੰ ਹੀ ਤੇ ਮੇਰੇ ਨਾਲ ਲੜਾਨੀ ਪਈ ਆ, ਤੂੰ ਹੀ ਤੇ ਮੈਨੂੰ ਲੜਾਉਣ ਡਈ ਆ।
ਤੁਸੀਂ ਚੁੱਪ ਕਰੋ ਮੰਮੀ ਜੀ, 5 ਮਿੰਟ।
ਤੂੰ ਆਪਣੀ ਮਾਂ ਦੀ ਕਿਹੜੀ ਗੱਲ ਮੰਨਣੀ ਪਈ ਆ?
ਮੈਂ ਮਾਂ ਨੂੰ ਬਾਅਦ ਵਿੱਚ ਨਿਬੜ ਲੈਣੀ ਆ, ਪਹਿਲੇ ਮੈਨੂੰ ਨਾ ਮੇਰੀ ਨੂੰਹ ਨਾਲ ਜਰਾ ਗੱਲ ਕਰ ਲੈਣ ਦਿਓ।
ਆ
ਤੁਸੀਂ ਇਸ ਗੱਲ 'ਚ ਨਾ ਬੋਲੋ।
ਉਹ ਛੱਡੋ ਨਾਨੀ, ਇਹਨਾਂ ਨੇ ਅੱਜ ਤੱਕ ਕਦੀ ਸੁਣੀ ਆ?
ਇਹਨੇ ਨਹੀਂ ਸੁਣਨੀ।
ਆਪਣੀ ਛੋਟੀ ਨੂੰਹ ਕਿਰਨ ਦੀ ਸੁਣਨੀ ਹੈ, ਸਾਡੀ ਥੋੜੀ ਸੁਣਨੀ ਹੈ।
ਆ
ਸਾਨੂੰ ਤਾਂ ਬਸ ਕੰਮ ਕਰਨ ਵਾਸਤੇ ਰੱਖਿਆ ਹੋਇਆ।
ਨਹੀਂ,
ਚਲਾਓ ਨਾਨੀ।
ਮੰਮੀ ਜੀ, ਤੁਹਾਡੀ ਚਾਹ ਠੰਡੀ ਪਈ ਹੁੰਦੀ ਜੇ, ਤੇ ਜਾ ਕੇ ਨਾ ਪੀਓ ਉਹਨੂੰ।
ਉਹ ਆ ਜਾਓ ਨਾਨੀ, ਆ ਜਾਓ।
ਇਹਨਾਂ ਨੇ ਸਾਡੀ ਨਹੀਂ ਸੁਣਨੀ। ਉਹਦੀ ਆਪਣੇ ਮੂੰਹ ਤੇ ਤੇ ਦਾਗ ਲੱਗਾ, ਨਾਲ ਸਾਡੀ ਜ਼ਿੰਦਗੀ ਤੇ ਵੀ ਦਾਗ ਲਾ ਦਿੱਤਾ।
ਤੇ ਕੀ ਸਮਝਾਈਏ ਹੁਣ? ਹਾਂ, ਆ ਜਾਓ।
ਇਹ ਨਹੀਂ ਸੁਧਰਨ ਵਾਲੇ ਹੈਗੇ। ਪਤਾ ਨਹੀਂ ਮੰਮੀ ਜੀ ਦੀ ਸੋਚ ਕਿੱਧਰ ਘੁੰਮੀ ਪਈ ਏ, ਔਰ ਨਾਲ ਇੱਕ ਰੱਬਾ ਸਾਡੀ ਨੂੰਹ ਰਲ ਗਈ ਏ। ਹਾਏ ਪੂਜਾ, ਤੂੰ ਪੜ੍ਹੀ ਲਿਖੀ ਸਿਆਣੀ ਬਿਆਣੀ ਹੋ ਕੇ, ਇੰਨੀ ਸਮਝਦਾਰ ਹੋ ਕੇ ਤੇਰੀ ਵੀ ਮੱਤ ਮਾਰੀ ਗਈ ਏ। ਦੱਸ, ਤੂੰ ਆਪਣੀ ਛੋਟੀ ਦਰਾਣੀ ਭੈਣਾਂ ਬਰਾਬਰ ਹੁੰਦੀ ਏ। ਹਾਏ ਰੱਬ, ਇਹ ਸਾਰੇ ਜਣੇ ਨਾ ਸਿਰਫ ਸੂਰਤ ਤੇ ਹੀ ਮਰਦੇ ਆ, ਸੂਰਤਾਂ ਨੂੰ ਹੀ ਪਿਆਰ ਕਰਦੇ ਆ। ਸਨੱਪ ਇਹਨਾਂ ਵਾਸਤੇ ਸਭ ਕੁਝ ਅਹਿਮੀਅਤ ਰੱਖਦਾ, ਸੀਰਤ ਕੋਈ ਚੀਜ਼ ਨਹੀਂ। ਕਿਸੇ ਦਿਲ ਵਿੱਚ ਕਿਸੇ ਵਾਸਤੇ ਕਿੰਨਾ ਪਿਆਰ ਹੈ, ਇਹਨਾਂ ਨੂੰ ਕੁਛ ਨਹੀਂ ਪਤਾ ਇਸ ਚੀਜ਼ ਬਾਰੇ। ਸੋਹਣਾਪਨ, ਸੋਹਣਾਪਨ, ਸੋਹਣਾਪਨ ਹੀ ਲੈ ਕੇ ਬਹਿ ਜਾਣਾ ਇੱਥੇ। ਪਹਿਲਾਂ ਮੇਰਾ ਭਾਈ ਨੂੰ ਫੋਨ ਕਰਾਂ ਖਾਂ। ਸਾਹਿਲ, ਵੇ ਸਾਹਿਲ, ਸਾਹਿਲ, ਓਏ ਸਾਹਿਲ, ਵੇ ਸਾਹਿਲ,
ਹਾਂਜੀ ਮੰਮੀ।
ਕੀ ਹੋਇਆ ਈ?
ਕੁਛ ਨਹੀਂ, ਮੈਨੂੰ ਕੀ ਹੋਣਾ, ਕੀ ਹੋ ਗਿਆ ਵਾ?
ਮੇਰੇ ਨਾਲ ਗੱਲ ਸੁਣ, ਤੂੰ ਅੱਜ ਗੋਲਡੀ ਨਾਲ ਗਿਆ ਕਿਉਂ ਨਹੀਂ ਵੇ?
ਉਹ ਮੰਮੀ, ਅੱਜ ਨਾ ਮੇਰੀ ਤਬੀਅਤ ਨਹੀਂ ਠੀਕ ਸੀ, ਮੈਨੂੰ ਨਾ ਜ਼ੁਕਾਮ ਬੜਾ ਹੋਇਆ, ਤਾਂ ਕਰਕੇ ਨਹੀਂ ਮੈਂ ਅੱਜ ਗਿਆ।
ਆ ਟਕ ਟਕ ਕਰਨ ਨੂੰ ਤੇਰੀ ਤਬੀਅਤ ਠੀਕ ਹੋ ਗਈ? ਉਹ ਨਾ ਤੂੰ ਉਹਦਾ ਫੋਨ ਕਿਉਂ ਨਹੀਂ ਚੁੱਕਦਾ ਪਿਆ?
ਫੋਨ?
ਹਾਂ, ਉਹ ਵਿਚਾਰਾ ਫੋਨ ਕਰ ਕਰ ਤੈਨੂੰ ਥੱਕ ਗਿਆ ਤੇ ਉਹਨੇ ਅਖੀਰ ਹਾਰ ਕੇ ਮੇਰੇ ਫੋਨ ਤੇ ਫੋਨ ਕੀਤਾ ਕਿ ਮੰਮੀ ਜਰਾ ਮੇਰੀ ਸਾਹਿਲ ਨਾਲ ਗੱਲ ਕਰਾਓ।
ਓਹੋ, ਪੰਜ ਫੋਨ, ਉਹ ਫੋਨ ਸਾਇਲੈਂਟ ਤੇ ਸੀ।
ਮੈਂ ਨਾ ਤੇਰੇ ਬੋਦੇ ਬੁੱਧੇ ਹਿਲਾ ਦੇਣੇ ਨੀ।
ਮੰਮੀ, ਫੋਨ ਸਾਇਲੈਂਟ ਤੇ ਸੀ, ਪਤਾ ਨਹੀਂ ਲੱਗਾ।
ਸਾਇਲੈਂਟ? ਕਿਹਦੇ ਨਾਲ ਗੱਲਾਂ ਪਿਆ ਕਰਨਾ ਤੂੰ?
ਕਿਸੇ ਨਾਲ ਨਹੀਂ, ਕੰਮ ਕਰਨਾ ਫੋਨ ਤੇ, ਮੈਂ ਕਿਹਨਾਂ ਗੱਲ ਕਰਨੀ ਨਾਲੇ।
ਵਿਖਾ ਮੈਨੂੰ, ਮੈਂ ਤੇਰਾ ਫੋਨ ਚੈੱਕ ਕਰਨਾ ਅੱਜ।
ਓਹੋ ਮੰਮੀ, ਤੁਸੀਂ ਵੀ ਨਾ ਉਹੀ ਪੰਜਾਬੀ ਮਾਵਾਂ ਵਾਂਗੂ ਫੋਨ ਚੈੱਕ ਕਰਨਾ, ਫੋਨ ਚੈੱਕ ਕਰਨਾ।
ਹਾਂ ਤੇ ਪੰਜਾਬੀ ਮਾਂ, ਤੁਸੀਂ ਪੰਜਾਬੀ ਪੁੱਤਰਾਂ ਵਾਂਗੂ ਬਣੋ ਨਾ। ਗੱਲ ਦੱਸੋ ਨਾ ਮਾਂ ਨੂੰ, ਮਾਂ ਖੱਪ ਜੇ ਆਵਾਜ਼ਾਂ ਮਾਰ ਮਾਰ ਕੇ ਤੁਹਾਡੀ ਸਿਹਤ। ਪਤਾ ਨਹੀਂ ਇਸ ਮੁੰਡੇ ਦੀ ਵੀ ਨਾ ਹੁਣ ਕਿੱਧਰ ਅੱਜ ਕੱਲ੍ਹ ਧਿਆਨ ਚੱਲਦਾ ਪਿਆ। ਇੱਕ ਤੇ ਹੋਰ ਨਹੀਂ ਪੰਗੇ ਨਿਬੜਦੇ, ਇੱਕ ਮੁੰਡਾ, ਮੈਨੂੰ ਤੇ ਇਹਦੇ ਨਹੀਂ ਸਾਰ ਪਏ ਨਜ਼ਰ ਚੰਗੇ ਨਜ਼ਰ ਆਉਂਦੇ। ਨਹੀਂ ਸ਼ੁਕਰ ਹੈ ਨਹੀਂ ਕੱਪੜੇ ਦਾ ਇੱਕ ਤੇ ਕੰਮ ਚੱਜ ਦਾ ਕੀਤਾ ਹੋਇਆ ਸੋ, ਆਪਣੇ ਕੱਪੜੇ ਸਾਰੇ ਸੈੱਟ ਕਰਕੇ ਰੱਖੇ ਹੋਏ ਸੋ।
ਸਾਹਿਲ, ਸਾਹਿਲ,
ਉਹ ਕੀ ਹੋ ਗਿਆ ਵਾ?
ਮੇਰੀ ਗੱਲ ਸੁਣ, ਤੇਰੇ ਲਈ ਨਾ ਮੈਂ ਤੇਰੀ ਫੇਵਰੇਟ ਸਬਜ਼ੀ ਬਣਾਈ ਆ। ਮੈਨੂੰ ਪਤਾ ਤੈਨੂੰ ਆਲੂ ਗੋਭੀ ਨਹੀਂ ਪਸੰਦ। ਪੂਜਾ ਦੀਦੀ ਨੇ ਤੇ ਆਲੂ ਗੋਭੀ ਬਣਾਈ ਸੀ, ਮਟਰ ਪਏ ਸੀਗੇ, ਮੈਂ ਕਿਹਾ ਚੱਲ ਤੇਰੀ ਫੇਵਰੇਟ ਸਬਜ਼ੀ ਬਣਾ ਦੇਵਾਂ।
ਉਹ ਤੁਹਾਨੂੰ ਨਾ ਮੇਰੀ ਇੰਨੀ ਚਿੰਤਾ ਕਰਨ ਦੀ ਲੋੜ ਨਹੀਂ ਆ। ਤੁਹਾਨੂੰ ਨਾਲੇ ਮੈਂ ਕਿੰਨੀ ਵਾਰੀ ਕਿਹਾ ਵਾ ਕਿ ਤੁਸੀਂ ਨਾ ਲੈ ਕੇ ਆਇਆ ਕਰੋ ਮੇਰੇ ਵਾਸਤੇ ਕੁਛ। ਜੇ ਰੋਟੀ ਮੰਗਣੀ ਹੋਊਗੀ ਨਾ, ਮੈਂ ਪੂਜਾ ਭਾਬੀ ਕੋਲ ਮੰਗ ਲੂੰਗਾ। ਤੁਹਾਨੂੰ ਨਾ ਮੇਰੇ ਵਾਸਤੇ ਆ ਫਿਕਰ ਕਰਨ ਦੀ ਲੋੜ ਨਹੀਂ ਆ।
ਪਰ ਮੈਂ ਤੇ ਤੇਰੇ ਕਰਕੇ ਸਪੈਸ਼ਲ ਬਣਾਈ ਸੀਗੀ।
ਉਹ ਨਹੀਂ ਨਹੀਂ, ਰਹਿਣ ਦਿਓ ਤੁਸੀਂ, ਮੇਰੇ ਵਾਸਤੇ ਨਾ ਕੁਝ ਵੀ ਸਪੈਸ਼ਲ ਕਰਨ ਦੀ ਲੋੜ ਨਹੀਂ ਆ। ਅੱਗੇ ਹੀ ਸਪੈਸ਼ਲ ਕਰਤਾ ਤੁਸੀਂ ਬੜਾ ਕੁਛ, ਸਾਰਾ ਦਿਨ ਖਰਾਬ ਚੱਲ ਜਾਣਾ ਹੁਣ ਮੇਰਾ।
ਮੈਨੂੰ ਸਮਝ ਨਹੀਂ ਆਉਂਦੀ ਆ ਸਾਹਿਲ ਮੇਰੇ ਨਾਲ ਇਸ ਤਰ੍ਹਾਂ ਕਿਉਂ ਬੋਲਦਾ ਵਾ। ਮੈਨੂੰ ਕਿੰਨਾ ਚਾਅ ਸੀ ਮੇਰਾ ਦਿਓਰ ਭਰਾਵਾਂ ਵਾਂਗ ਹੋਏਗਾ, ਪਰ ਇੱਥੇ ਤੇ ਇਹ ਮੈਨੂੰ ਚੰਗਾ ਹੀ ਨਹੀਂ ਸਮਝਦਾ। ਬਸ ਆਹ ਇੱਕ ਦਾਗ ਕਰਕੇ ਇਹ ਮੈਨੂੰ ਬੁਲਾਣਾ ਹੀ ਨਹੀਂ ਜਾਇਜ਼ ਸਮਝਦਾ। ਪਤਾ ਨਹੀਂ ਉਹ ਦਿਨ ਕਦੋਂ ਆਊਗਾ ਜਦੋਂ ਇਹ ਮੈਨੂੰ ਭਾਬੀ ਕਹਿ ਕੇ ਬੁਲਾਊਗਾ।